ਬਾਪੂ ਤਕੜਾ?
ਜੇ ਤਗੜਾ ਹੁੰਦਾ ਇੱਥੇ ਆਉਂਦੇ ਸਾਡੇ ਕੋਲੇ।
ਲੈ ਬਾਪੂ, ਤਕੜੇ ਤਾਂ ਆਉਂਦੇ ਹੀ ਆ ਸਾਡੇ ਕੋਲੇ ਯਾਰ, ਐ ਨਾ ਕਹਿ ਯਾਰ ਬਾਪੂ।
ਉਹਨੇ ਕੱਢਿਆ।
ਕਿਉਂ?
ਕਹਿੰਦਾ ਨਹੀਂ, ਅਸੀਂ ਨਹੀਂ ਰੱਖਣਾ ਤੈਨੂੰ।
ਤੇ ਕੋਈ ਯਾਰ ਦੋਸਤ, ਕੋਈ ਰਿਸ਼ਤੇਦਾਰ ਕੋਈ ਨਹੀਂ? ਹੁਣ ਕੀ ਕਹਿੰਦੇ, ਦਵਾਈ ਲੈਣੀ ਹੈ ਕਿ ਸਾਡੇ ਕੋਲ ਰਹਿਣਾ ਵਾ?
ਤੁਹਾਡੇ ਕੋਲ ਰਹਿਣਾ।
ਇੱਥੇ ਰਹਿਣਾ।
ਹਾਂਜੀ।
ਹੱਥ ਨਾ ਜੋੜ ਬਾਪੂ, ਹੱਥ ਨਾ। ਨਹੀਂ ਨਹੀਂ। ਜ਼ਿੰਦਗੀ ਦੇ 80ਵੇਂ ਸਾਲ ਦੇ ਵਿੱਚ ਉਹ ਛੱਤ ਦਾ ਆਸਰਾ ਲੱਭਦਾ ਫਿਰਦਾ ਬਾਪੂ ਜੀਤ ਸਿੰਘ। ਰੋਟੀ ਕਿੱਥੋਂ ਖਾਂਦਾ ਸੀ ਫਿਰ?
ਤੇ ਰੋਟੀ ਗੁਰਦੁਆਰੇ ਕਦੀ ਕਿਤੇ ਕੋਈ ਦੇ ਜਾਂਦਾ ਸੀ ਤੁਹਾਡੇ ਵਰਗਾ।
ਸਰਦਾਰ ਅਜੀਤ ਸਿੰਘ ਔਲਖ, ਸਨ ਆਫ ਅਰਜਨ ਸਿੰਘ ਔਲਖ, ਅੱਜ ਕਿਹੜੇ ਵਕਤਾਂ ਨੂੰ ਪਿਆ ਹੋਇਆ। ਅੱਜ ਸਰਦਾਰ ਅਜੀਤ ਸਿੰਘ ਜੇ ਧੀਆਂ ਪੁੱਤਾਂ ਵਾਲਾ ਹੁੰਦਾ, ਦੋਹਤਿਆਂ ਪੋਤਿਆਂ ਵਾਲਾ ਹੁੰਦਾ, ਤਾਂ ਵਿਹੜੇ 'ਚ ਮੰਜੀ ਡੱਠੀ ਹੁੰਦੀ, ਪੋਤੇ ਦਾਦਾ ਦਾਦਾ ਕਰਦੇ ਘੁੰਮਦੇ। ਕਿੱਥੇ ਅੱਜ ਜ਼ਿੰਦਗੀ ਦੇ 80ਵੇਂ ਸਾਲ ਦੇ ਵਿੱਚ ਉਹ ਛੱਤ ਦਾ ਆਸਰਾ ਲੱਭਦਾ ਫਿਰਦਾ ਬਾਪੂ ਜੀਤ ਸਿੰਘ, ਵੀ ਸਿਰ ਤੇ ਛੱਤ ਮਿਲ ਜੇ, ਕੋਈ ਪੁੱਤ ਮਿਲ ਜੇ, ਕੋਈ ਬਾਪੂ ਕਹਿਣ ਵਾਲਾ ਮਿਲ ਜੇ। ਦੁੱਖ ਇਸ ਗੱਲ ਦਾ ਵੀ ਆ ਵੀ ਜ਼ਿੰਦਗੀ ਕਿੱਥੇ ਕੱਢੀ, ਜਿਨ੍ਹਾਂ ਨਾਲ ਕੱਢੀ, ਕਿਸੇ ਦੇ ਨਾਲ ਤਾਂ ਕੱਢੀ, ਕਿਸੇ ਦੇ ਕੰਮ ਕੀਤਾ, ਕਿਸੇ ਦੇ ਦਿਹਾੜੀ ਕੀਤੀ। ਚੰਗਾ ਜ਼ਿਮੀਂਦਾਰ ਪਰਿਵਾਰ ਸੀ ਸਰਦਾਰ ਜੀਤ ਸਿੰਘ ਔਲਖ, ਅਰਜਨ ਸਿੰਘ ਔਲਖ ਦਾ ਪੁੱਤ। ਪਰ ਜ਼ਮੀਨ ਜਾਇਦਾਦ ਵਿਕ ਬੁੱਕ ਗਈ ਸੀ। ਪਿੰਡ ਗਲਾਲੀਪੁਰ, ਜ਼ਿਲ੍ਹਾ ਤਰਨਤਾਰਨ ਦਾ ਰਹਿਣ ਵਾਲਾ ਬਾਪੂ, ਪਿੱਛਾ ਉੱਥੋਂ ਦਾ।
ਹਾਂਜੀ।
ਉੱਥੋਂ ਵੀ ਜੇ ਕੋਈ ਸਾਡਾ ਵੀਰ ਵੀਡੀਓ ਦੇਖਦਾ, ਸਾਨੂੰ ਫੋਨ ਜ਼ਰੂਰ ਕਰਿਓ, ਦੱਸਿਓ ਬਾਪੂ ਦੇ ਅੱਗੇ ਪਿੱਛੇ ਕੌਣ ਹੈ। ਤੇ ਬਾਪੂ ਦਾ ਕੋਈ ਆਪਣਾ ਖੂਨ ਦੇ ਵਿੱਚੋਂ ਕੋਈ ਮਾਸੀ ਦਾ ਪੁੱਤ, ਕੋਈ ਭੂਆ ਦਾ ਪੁੱਤ, ਕੋਈ ਮਾਮੇ ਦਾ ਪੁੱਤ, ਇਹ ਕੋਈ ਦੂਰ ਦੇ ਰਿਸ਼ਤੇਦਾਰ ਨਹੀਂ ਹੁੰਦੇ, ਨੇੜੇ ਦੇ ਹੁੰਦੇ ਆ ਭਾਈ। ਜੇ ਕੋਈ ਹੈਗਾ ਉਹ ਵੀ ਸਾਨੂੰ ਫੋਨ ਜ਼ਰੂਰ ਕਰਿਓ ਭਾਈ। ਅਸੀਂ ਇਹ ਨਹੀਂ ਕਹਿੰਦੇ ਲੈ ਜਿਓ, ਮਿਲ ਜਾਇਓ। ਚਲੋ ਬਾਪੂ ਜੀਤ ਸਿੰਘ ਦੇ ਥੋੜ੍ਹੇ ਦਿਨ ਸੌਖੇ ਨਿਕਲ ਜਾਣਗੇ ਵੀ ਮੇਰਾ ਕੋਈ ਮਗਰ ਆਉਂਦਾ, ਮੇਰਾ ਕੋਈ ਹੈਗਾ। ਕਿੱਸੇ ਕਹਾਣੀਆਂ ਸੁਣਾਉਣ ਨੂੰ ਹੋ ਜਾਣਗੀਆਂ, ਪਰ ਅੱਜ ਤਾਂ ਜੀਤ ਸਿੰਘ ਦੇ ਕੋਲੇ ਦੱਸਣ ਨੂੰ ਵੀ ਕੁਛ ਹੈ ਨਹੀਂ। ਅੱਜ ਤਾਂ ਬਾਪੂ ਜੱਕਦਾ ਜੱਕਦਾ ਗੱਲ ਕਰਦਾ ਵੀ ਕਿਸੇ ਨੂੰ ਬੇ ਲਫ਼ਜ਼ ਨਾ ਬੋਲ ਦੇਵਾਂ, ਜਿਹੜੇ ਮਾੜੇ ਮੋਟੇ ਜਿਨ੍ਹਾਂ ਨੇ ਰੋਟੀ ਖਵਾਈ ਉਹ ਵੀ ਗੁੱਸੇ ਨਾ ਹੋ ਜਾਣ।
ਪਰ ਉਮਰ ਦੇ ਇਸ ਪੜਾਅ ਦੇ ਵਿੱਚ ਭਰਾਵੋ ਤੇ ਭੈਣੋ, ਸਿਰ ਤੇ ਛੱਤ ਨਾ ਹੋਣਾ, ਉਹਦਾ ਅਹਿਸਾਸ ਆਪਾਂ ਕਰ ਨਹੀਂ ਸਕਦੇ। ਉਹ ਜੀਤ ਸਿੰਘ ਹੀ ਦੱਸ ਸਕਦਾ, ਬੁੱਢੇ ਬਾਰੇ ਖੁੰਡੀ ਨਾਲ ਤੁਰ ਕੇ ਕਿਵੇਂ ਬੱਸਾਂ ਚੜ੍ਹਿਆ, ਕਿਵੇਂ ਟੈਂਪੂ ਚੜ੍ਹਿਆ ਤੇ ਕਿਵੇਂ ਇੱਥੇ ਆ ਕੇ ਹੱਥ ਜੋੜਦਾ ਵੀ ਮੈਨੂੰ ਰੱਖ ਲਓ। ਹਾਲਾਂਕਿ ਬਾਪੂ ਦਾ ਇਹ ਘਰ ਆ, ਬਾਪੂ ਦਾ ਇਹ ਪਰਿਵਾਰ ਆ, ਇੱਥੇ ਬਾਪੂ ਨੂੰ ਹੱਥ ਜੋੜ ਕੇ ਨਹੀਂ, ਬਾਪੂ ਨੂੰ ਅਸੀਂ ਆਪਣਾ ਬਾਪ ਬਣਾ ਕੇ ਰੱਖਣ ਲਈ ਤਿਆਰ ਆ। ਪਰ ਬਹੁਤ ਬਾਪੂ ਨੇ ਇਹੋ ਜਿਹੇ ਜਿਨ੍ਹਾਂ ਦੇ ਔਲਾਦ ਨਹੀਂ, ਜਿਨ੍ਹਾਂ ਦੇ ਧੀਆਂ ਪੁੱਤ ਹੈ ਨਹੀਂ ਜਾਂ ਹੈਗੇ ਆ ਨਾ ਹੋਇਆਂ ਵਰਗੇ ਆ, ਰੁਲਦੇ ਫਿਰਦੇ ਆ। ਨਾ ਤਾਂ ਸਰਕਾਰੀ ਤੌਰ 'ਤੇ, ਨਾ ਕੋਈ ਧਾਰਮਿਕ ਤੌਰ 'ਤੇ, ਨਾ ਕੋਈ ਸਮਾਜਿਕ ਤੌਰ 'ਤੇ ਇਹਨਾਂ ਵਾਸਤੇ ਉਪਰਾਲਾ ਹੋ ਰਿਹਾ। ਸਾਡੀ ਬੇਨਤੀ ਆ SGPC Shiromani committee ਨੂੰ, ਆਪਾਂ ਪੰਜਾਬ ਦੇ ਵਿੱਚ ਜੇ ਪੰਜ ਸੱਤ ਇਸ ਤਰ੍ਹਾਂ ਦੇ ਆਸਰਿਆਂ ਨੂੰ, ਨਿਆਸਰਿਆਂ ਨੂੰ ਆਸਰੇ, ਧਿਰਿਆਂ ਨੂੰ ਧਿਰ, ਨਿਓਟਿਆਂ ਨੂੰ ਓਟ ਬਣਾ ਲਈਏ ਤਾਂ ਕੋਈ ਬਹੁਤ ਵੱਡਾ ਖਰਚਾ ਨਹੀਂ ਆਉਣਾ, ਸੰਗਤਾਂ ਨੇ ਚਲਾ ਦੇਣਾ। ਪਰ ਗੁਰੂ ਘਰਾਂ ਦੇ ਬਾਹਰ ਬੈਠੇ ਇਹੋ ਜਿਹੇ ਬਾਪੂ ਜਿਹੜੇ ਸੱਚੀਓ ਹੀ ਲੋੜਵੰਦ ਨੇ, ਨਾ ਤਾਂ ਕਿਸੇ ਮੂਹਰੇ ਹੱਥ ਅੱਡਣ ਜੋਗੇ ਨੇ, ਕਿਉਂਕਿ ਸਾਰੀ ਉਮਰ ਕਿਰਤ ਕਰਕੇ ਰੋਟੀ ਖਾਧੀ। ਠੀਕ ਆ, ਕਿਸਮਤ ਦਾ ਕੁਛ ਲੈਣਾ ਦੇਣਾ ਸੀ, ਵਿਆਹ ਵੀ ਹੋਇਆ ਸੀ, ਬੱਚਾ ਵੀ ਹੋਣ ਵਾਲਾ ਸੀ, ਹਸਪਤਾਲ ਦੇ ਵਿੱਚ ਬਾਪੂ ਬਾਹਰ ਬੈਠਾ ਖੁਸ਼ੀਆਂ ਉਡੀਕਦਾ ਸੀ, ਵਧਾਈਆਂ ਉਡੀਕਦਾ ਸੀ, ਪਰ ਧਰਮ ਪਤਨੀ ਵੀ ਚੱਲ ਵਸੀ ਤੇ ਬੱਚਾ ਵੀ ਚੱਲ ਗਿਆ, ਨਾਲ ਹੀ ਚਲਿਆ ਗਿਆ ਦੁਨੀਆ ਤੋਂ। ਉਸ ਤੋਂ ਬਾਅਦ ਉਸ ਉਮਰੇ, ਉਸ ਸਮੇਂ 'ਚ ਜਿਹੜੇ 'ਚ ਬਾਪੂ ਹੁਣਾਂ ਨੇ ਸਮਾਂ ਕੱਢਿਆ, ਉਦੋਂ ਤਾਂ ਇੱਕ ਵਿਆਹ ਹੀ ਹੋ ਜਾਵੇ ਬਹੁਤ ਹੁੰਦਾ ਸੀ, ਦੋ ਦੋ ਵਿਆਹ ਕਿਹਦੇ ਹੁੰਦੇ ਸੀ ਭਾਈ। ਇੱਕ ਵਿਆਹ ਹੋਇਆ ਸੀ, ਉਹ ਕਰਮਾਂ 'ਚ ਨਹੀਂ ਸੀ ਬੱਚਿਆਂ ਦਾ ਸੁੱਖ, ਉਹ ਚੱਲ ਵਸੀ। ਉਹ ਤੋਂ ਬਾਅਦ ਐਂ ਜੀਵਨ ਕੱਢਿਆ ਸਾਰਾ। ਅੱਜ ਭਰਾ ਵੀ ਪਛਾਣਦਾ ਨਹੀਂ, ਉਹ ਵੀ ਕਹਿੰਦਾ ਤੂੰ ਚੱਲ ਭਾਈ ਇੱਥੋਂ, ਮੈਂ ਨਹੀਂ ਤੈਨੂੰ ਰੱਖ ਸਕਦਾ। ਭਤੀਜੇ ਵੀ ਪਛਾਣਦੇ ਨਹੀਂ, ਭਤੀਜੀਆਂ ਭਾਣਜੇ ਆ, ਭਾਣਜੀਆਂ। ਸਾਡੀ ਬੇਨਤੀ ਆ, ਰਿਸ਼ਤੇ ਇਕੱਲੇ ਉਹੀ ਨਹੀਂ ਹੁੰਦੇ ਜਿਨ੍ਹਾਂ ਨੇ ਸਾਨੂੰ ਜੰਮਿਆ ਜਾਂ ਜਿਨ੍ਹਾਂ ਨੂੰ ਅਸੀਂ ਜੰਮਿਆ, ਰਿਸ਼ਤੇ ਉਸ ਤੋਂ ਉੱਪਰ ਵੀ ਹੁੰਦੇ ਆ ਜਿਨ੍ਹਾਂ ਦੇ ਕਰਕੇ ਅੱਜ ਸਮਾਜ ਸਮਾਜ ਆ। ਅੱਜ ਪਰਿਵਾਰ ਦੇ ਵਿੱਚ ਅਸੀਂ ਸੀਮਤ ਰਿਸ਼ਤਿਆਂ ਨੂੰ ਮੰਨਣਾ ਸ਼ੁਰੂ ਕਰਤਾ। ਅਸੀਂ ਮਾਮੇ ਦੇ ਪੁੱਤ, ਭੂਆ ਦੇ ਪੁੱਤ, ਮਾਸੀ ਦੇ ਪੁੱਤ, ਇਹ ਰਿਸ਼ਤਿਆਂ ਨੂੰ, ਇੰਨੇ ਨੇੜੇ ਦੇ ਰਿਸ਼ਤਿਆਂ ਨੂੰ ਜਮਾਂ ਹੀ ਮੁਨਕਰ ਹੋ ਗਏ। ਨਹੀਂ ਕਿਤੇ ਬਾਪੂ ਦਾ ਰਿਸ਼ਤੇਦਾਰ ਹੈ ਨਹੀਂ ਸੀ ਕੋਈ ਦੁਨੀਆ 'ਤੇ, ਨਹੀਂ ਕਿਤੇ ਬਾਪੂ ਨੂੰ ਅੱਜ ਇੱਦਾਂ ਦਰ ਦਰ ਦੀਆਂ ਠੋਕਰਾਂ ਖਾਣੀਆਂ ਪੈਣੀਆਂ ਸੀ। ਠੀਕ ਆ, ਕੁਛ ਹਾਲਤ ਬਾਪੂ ਦੇ ਵੀ ਮਾੜੇ ਹੋਣਗੇ, ਕੁਛ ਬਾਪੂ ਨੇ ਵੀ ਸੁਭਾਅ ਮਾੜਾ ਹੋ ਸਕਦਾ, ਕਿਸੇ ਨੂੰ ਉੱਚਾ ਨੀਵਾਂ ਬੋਲਦਾ ਹੋਊ, ਗੁੱਸਾ ਕਰਦਾ ਹੋਊ, ਗਾਲ ਕੱਢਦਾ ਹੋਊ, ਹੋ ਸਕਦਾ ਬਾਪੂ ਦੇ ਵਿੱਚ ਕੋਈ ਐਬ ਹੋਵੇ, ਪਰ ਹੈ ਤਾਂ ਤੁਹਾਡਾ ਹੀ ਆ ਭਾਈ। ਮਾੜਾ ਚਾਹੇ ਚੰਗਾ, ਸੜਕਾਂ 'ਤੇ ਥੋੜ੍ਹੀ ਰੁਲਣ ਦੇਣਾ ਚਾਹੀਦਾ। ਸਾਨੂੰ ਆਪਣੇ ਆਪਣੇ ਅੰਦਰ ਝਾਤ ਮਾਰਨੀ ਪੈਣੀ ਹੈ ਵੀ ਅਸੀਂ ਕਿੰਨੇ ਕੁ ਸੱਚੇ ਆ, ਅਸੀਂ ਕਿੰਨੇ ਕੁ ਸਹੀ ਆ। ਜੇ ਇਹਦੇ 'ਚ ਕੋਈ ਕਮੀ ਹੋਊਗੀ ਵੀ ਤਾਂ ਕਮੀਆਂ ਤਾਂ ਭਾਈ ਸਾਰਿਆਂ 'ਚ ਹੀ ਆ, ਸਾਡੇ 'ਚ ਵੀ ਆ, ਪਰ ਸਾਡੇ ਕੋਲੇ ਰੱਬ ਦਾ ਦਿੱਤਾ ਸਭ ਕੁਛ ਆ, ਸਾਡੀਆਂ ਕਮੀਆਂ ਲੁਕ ਜਾਂਦੀਆਂ ਤੇ ਇਹਨਾਂ ਦੀਆਂ ਕਮੀਆਂ ਭਾਈ ਹੱਥ 'ਚ ਆ। ਇਹ ਕਮੀਆਂ ਇਹਨਾਂ ਦੀਆਂ, ਇਹਨਾਂ ਨੂੰ ਗਿਣਾਉਣੀਆਂ, ਇਹਨਾਂ ਨੂੰ ਸ਼ੀਸ਼ਾ ਦਿਖਾਉਣਾ ਅਸੀਂ ਆਪਣਾ ਫਰਜ਼ ਸਮਝਦੇ ਹਾਂ। ਪਰ ਨਹੀਂ, ਜੇ ਫਰਜ਼ ਸਹੀ ਮੰਨਣਾ ਤੇ ਸਹੀ ਤਰੀਕੇ ਨਾਲ ਫਰਜ਼ ਨਿਭਾਉਣਾ ਤਾਂ ਇਹਨਾਂ ਦੀ ਬਾਂਹ ਫੜੀਏ, ਇਹਨਾਂ ਦੇ ਆਪਣੇ ਇਹਨਾਂ ਦੇ ਨਾਲ ਖੜਨ। ਐ ਨਹੀਂ ਜਿਵੇਂ ਅੱਜ ਬਾਪੂ ਨੂੰ ਛੱਡਤਾ, ਪਰ ਉੱਪਰ ਵਾਲਾ ਸਭ ਦਾ, ਉਹਨੇ ਇੱਥੇ ਐਡਾ ਵੱਡਾ ਪਰਿਵਾਰ ਦਿੱਤਾ। ਬਾਪੂ ਜੀਤ ਸਿੰਘ ਔਲਖ ਦਾ 750 ਮੈਂਬਰਾਂ ਦਾ ਪਰਿਵਾਰ ਆ, ਜਿੱਥੇ ਬਾਪੂ ਨੂੰ ਇੱਥੇ ਪੁੱਤ ਪੋਤੇ ਵੀ ਮਿਲਣਗੇ, ਇੱਥੇ ਬਾਪੂ ਨੂੰ ਧੀਆਂ ਪੁੱਤ ਵੀ ਮਿਲਣਗੇ, ਦੋਹਤੇ ਦੋਹਤੀਆਂ ਵੀ ਮਿਲਣਗੇ, ਭਰਾ ਵੀ ਮਿਲਣਗੇ, ਭੈਣਾਂ ਵੀ ਮਿਲਣਗੀਆਂ। ਇੱਥੇ ਬਾਪੂ ਨੂੰ ਇਸ ਘਰ ਦੇ ਵਿੱਚ ਅਰਦਾਸ ਕਰਿਓ ਉਹ ਸੁੱਖ ਮਿਲ ਸਕੇ ਜਿਹੜਾ ਬਾਪੂ ਸੁੱਖ ਲੱਭਦਾ 80 ਸਾਲ ਤੱਕ ਅੱਜ ਇੱਥੇ ਪਹੁੰਚਿਆ। ਅਰਦਾਸ ਕਰਿਓ ਸਾਨੂੰ ਮਹਾਰਾਜ ਸਮੱਤ ਬਖਸ਼ਣ, ਅਸੀਂ ਬਾਪੂ ਦੇ ਪੁੱਤ ਬਣ ਜਾਈਏ, ਅਸੀਂ ਬਾਪੂ ਦੇ ਆਪਣੇ ਬਣ ਜਾਈਏ। ਬਸ ਅਰਦਾਸ ਕਰਿਓ ਬਾਪੂ ਜੀਤ ਸਿੰਘ ਔਲਖ ਆਪਣਾ ਸ਼ੇਸ਼ ਜੀਵਨ ਜਿਹੜਾ ਪਿਛਲਾ ਜੀਵਨ ਹੁਣ ਰਹਿੰਦਾ ਉਹ ਇੱਥੇ supneya da ghar ਰਹਿ ਕੇ ਬਤੀਤ ਕਰੇ, ਖੁਸ਼ੀਆਂ ਤੇ ਖੇੜਿਆਂ ਨਾਲ ਤੰਦਰੁਸਤੀ ਭਰਿਆ ਬਤੀਤ ਕਰੇ। ਕਰਿਓ ਅਰਦਾਸ। ਆਪਣੇ ਆਸ-ਪਾਸ ਵੀ ਧਿਆਨ ਮਾਰਿਓ, ਕਿਤੇ ਹੋਰ ਬਾਪੂ ਜੀਤ ਤੁਹਾਡੇ ਗੁਆਂਢ 'ਚ ਤਾਂ ਨਹੀਂ ਬੈਠਾ, ਕਿਤੇ ਤੁਹਾਡੀ ਰਿਸ਼ਤੇਦਾਰੀ 'ਚ ਤਾਂ ਨਹੀਂ ਕਿਤੇ ਜੀਤ ਬਾਪੂ ਕੋਈ, ਜਿਹੜਾ ਕਿਤੇ ਇੱਕ ਦਿਨ ਇਸੇ ਤਰ੍ਹਾਂ ਤੁਸੀਂ ਵੀਡੀਓ 'ਚ ਦੇਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।